ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ ਜੀ। ਧੂਰੀ, ਬਰਨਾਲਾ, ਮਲੇਰਕੋਟਲਾ, ਸੰਗਰੂਰ ਦੇ ਸੈਂਟਰ ਦੇ ਵਿੱਚ ਮੇਰਾ ਪਿੰਡ ਹੈ ਜੀ। ਤੇ ਦੇਸੀ ਚੂਚਾ ਜਿਹੜੇ ਵੀ ਵੀਰਾਂ ਨੂੰ ਚਾਹੀਦਾ ਉਹ ਵੀ ਮਿਲ ਜੂਗਾ। ਤੇ ਬਾਕੀ ਆਪਾਂ ਕੋਈ ਅਹਿਮ ਜਾਣਕਾਰੀਆਂ ਤੁਹਾਨੂੰ ਦੇਵਾਂਗੇ ਅੱਜ। ਇਹਦੀ ਵੀਡੀਓ ਪੂਰੀ ਤੁਸੀਂ ਧਿਆਨ ਨਾਲ ਦੇਖਿਓ ਬਾਈ ਜੀ। ਤੇ ਗੱਲ ਇਹ ਹੈ ਵੀ ਜਦੋਂ ਆਪਾਂ ਚੂਚਾ ਘਰੇ ਲੈ ਕੇ ਆਉਨੇ ਆ ਨਾ, ਚੂਚਾ ਲਿਆਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ ਇਹਦੇ ਬਾਰੇ ਦੱਸਾਂਗੇ। ਇੱਕ ਤਾਂ ਪਹਿਲਾਂ ਗੁੜ ਵਾਲਾ ਪਾਣੀ ਰੱਖਣਾ ਹੈ। ਸੌ ਗ੍ਰਾਮ ਗੁੜ ਸੌ ਚੂਚੇ ਲਈ ਹੈ ਜੀ, ਭਾਵੇਂ ਉਹ ਪੰਦਰਾਂ ਦਿਨ ਦਾ ਜਾਂ ਵੀਹ ਦਿਨ ਦਾ ਹੋਵੇ, ਠੀਕ ਹੈ ਜੀ। ਸੌ ਗ੍ਰਾਮ ਗੁੜ ਸੌ ਚੂਚੇ ਲਈ, ਠੀਕ ਹੈ। ਜੇ ਇੱਕ ਦਿਨ ਦਾ ਹੁੰਦਾ ਤਾਂ ਸੌ ਗ੍ਰਾਮ ਗੁੜ ਪੈਣਾ, ਨਾਲ ਉਹਦੇ ਮਿੱਠਾ ਸੋਡਾ ਵੀ ਪੈ ਜਾਊਗਾ ਪੰਜ ਗ੍ਰਾਮ। ਤੇ ਇਸ ਤੋਂ ਇਲਾਵਾ ਬਾਅਦ ਦੇ ਵਿੱਚ ਕੀ ਹੈ, ਤੁਸੀਂ ਜਿਵੇਂ ਹੁਣ ਮੰਨ ਲਓ ਚੂਚਾ ਲੈ ਕੇ ਜਾਂਦੇ ਹੋ ਵੀਹ ਦਿਨ ਦਾ, ਉਹਨੂੰ ਕੈਲਸ਼ੀਅਮ, ਮਲਟੀਵਿਟਾਮਿਨ, ਲੀਵਰ ਟੌਨਿਕ ਕੀਤੀ ਹੁੰਦੀ ਹੈ ਸਾਡੇ ਵੱਲੋਂ। ਮੈਂ ਆਪਣੀ ਗੱਲ ਕਰਦਾ, ਬਾਕੀ ਜਿੱਥੋਂ ਕਿਤੋਂ ਹੋਰ ਵੀ ਲੈਂਦੇ ਹੋ ਤੁਸੀਂ, ਉਹ ਤੁਹਾਨੂੰ ਇਹ ਪੁੱਛਣਾ ਚਾਹੀਦਾ ਵੀ ਤੁਸੀਂ ਕਿੰਨੀ ਇਹਨੂੰ ਕੈਲਸ਼ੀਅਮ ਵਗੈਰਾ ਪਾਈ ਹੈ ਜਾਂ ਨਹੀਂ ਪਾਈ। ਤੇ ਆਪਾਂ ਕੈਲਸ਼ੀਅਮ ਇਹਨਾਂ ਨੂੰ ਪਿਲਾ ਕੇ ਦਿੰਨੇ ਹੁੰਦੇ ਆ। ਤੇ ਜਾ ਕੇ ਤੁਸੀਂ ਚੂਚਾ ਲਿਜਾਣ ਤੋਂ ਬਾਅਦ ਹਫਤੇ ਦਸ ਦਿਨ ਬਾਅਦ ਜਾਂ ਬਾਕੀ ਤੁਹਾਨੂੰ ਦੱਸਿਆ ਜਾਂਦਾ ਤੁਹਾਨੂੰ ਵੀ ਕਦੋਂ ਪਾਉਣੀ ਹੈ ਕੈਲਸ਼ੀਅਮ, ਉਹ ਕੈਲਸ਼ੀਅਮ ਪਾਉਣੀ ਹੈ, ਨਾਲ ਮਲਟੀਵਿਟਾਮਿਨ ਪਾਉਣਾ, ਨਾਲ ਲੀਵਰ ਟੌਨਿਕ। ਇਹਦੇ ਬਾਰੇ ਗੱਲਬਾਤ ਆਪਾਂ ਵਿਸਥਾਰ 'ਚ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਮਾਤਰਾ ਪਾਉਣੀ ਹੈ। ਤੇ ਬਾਕੀ ਜਿਹੜੇ ਵੀਰਾਂ ਨੇ ਚੂਚਾ ਲੈਣਾ, ਮੈਂ ਤੁਹਾਨੂੰ ਚੂਚਾ ਵੀ ਦਿਖਾ ਦਿੰਨਾ, ਤੇ ਧਿਆਨ ਕਰਿਓ। ਤੁਸੀਂ ਦੇਖ ਸਕਦੇ ਹੋ ਬਲੈ ਆਪਣਾ ਆਰ ਆਈ ਆਰ ਚਿਕਸ ਹੈ ਜੀ। ਤੇ ਜਿੰਨੀ ਲੋੜ ਹੈ ਤੁਹਾਨੂੰ ਮਿਲ ਜੂਗਾ ਜੀ, ਜਿੰਨੀ ਵੀ ਲੋੜ ਹੈ ਚੂਚਾ ਤੁਹਾਨੂੰ ਮਿਲ ਜੂਗਾ। R I R black Australorp ਵੀ ਹਾਜ਼ਰ ਹੈ ਆਪਣੇ ਕੋਲੇ, ਅੱਜ ਸ਼ਿਫਟ ਹੋਣਾ ਚਿਕਸ ਸਾਡਾ ਬਲੈਕ ਐਸਟਰਾਲੋਪ, ਠੀਕ ਹੈ ਜੀ। ਤੇ ਇੱਥੇ ਕੀ ਕਰਨਾ ਆਪਾਂ, ਜਦੋਂ ਤੁਸੀਂ ਵੀਹ ਦਿਨ ਦਾ ਜਾਂ ਪੰਦਰਾਂ ਦਿਨ ਦਾ ਜਾਂ ਦਸ ਦਿਨ ਦਾ ਚਿਕਸ ਲੈ ਕੇ ਜਾਂਦੇ ਹੋ ਘਰ, ਤਾਂ ਗੁੜ ਵਾਲਾ ਪਾਣੀ ਪਿਲਾਉਣ ਤੋਂ ਬਾਅਦ ਹਫਤੇ ਦਿਨ ਕਦੇ ਉਹ ਅਲੱਗ-ਅਲੱਗ ਡੇਟਾਂ ਹੁੰਦੀਆਂ ਨੇ ਸਾਡੀ ਕੈਲਸ਼ੀਅਮ ਮਲਟੀਵਿਟਾਮਿਨ ਪਲਾਈ ਦੀਆਂ। ਤਾਂ ਤੁਸੀਂ ਇੱਦਾਂ ਕਰਨਾ ਪੁੱਛ ਕੇ, ਜਿਵੇਂ ਮੰਨ ਲਓ ਮੈਂ ਤੁਹਾਨੂੰ ਕਹਿ ਤਾ ਵੀ ਹਫਤੇ ਬਾਅਦ ਇਹਨਾਂ ਨੂੰ ਜਾਂ ਪੰਜ ਦਿਨਾਂ ਬਾਅਦ ਕੈਲਸ਼ੀਅਮ ਵਗੈਰਾ ਦੇਣੀ ਹੈ, ਤੁਸੀਂ ਉੱਥੇ ਕੀ ਕਰਨਾ ਬਾਈ ਜੀ, ਕੈਲਸ਼ੀਅਮ ਲੈਣੀ ਹੈ ਕੋਈ ਵੀ, ਵੈਸੇ ਜੇ ਪਤਲੀ ਕੈਲਸ਼ੀਅਮ ਲੈ ਲਓਗੇ ਤਾਂ ਜ਼ਿਆਦਾ ਬੈਸਟ ਹੈ, ਠੀਕ ਹੈ ਜੀ। ਕੈਲਸ਼ੀਅਮ ਲੈਣ ਤੋਂ ਬਾਅਦ ਤੁਸੀਂ ਉਹਨੂੰ ਪਾ ਲਓ ਸੌ ਚੂਚੇ ਨੂੰ ਤੀਹ ਚਾਲੀ ਐਮ ਐਲ ਪਾ ਦਿਓ ਪਾਣੀ 'ਚ ਜੀ। ਮੰਨ ਲਓ ਸੌ ਚੂਚੇ ਨੂੰ ਤੁਸੀਂ ਪੰਜ ਕੁ ਲੀਟਰ ਪਾਣੀ 'ਚ ਪਾਉਣੀ ਆ, ਉਹ ਪੰਜ ਜਾਂ ਚਾਰ ਲੀਟਰ 'ਚ। ਅਤੇ ਉਸ ਤੋਂ ਬਾਅਦ ਮਲਟੀ ਸਟਾਰ ਜਾਂ ਬਿਮਰਾਲ, ਇਹ ਲੀਵਰ ਮਲਟੀ ਵਿਟਾਮਿਨ ਹੈ, ਇਹ ਤੁਸੀਂ ਪਾਉਣਾ ਹੈ। ਛੋਟੇ ਚੂਚਿਆਂ ਨੂੰ ਪੰਜ ਐਮ ਐਲ, ਜੇ ਵੱਡੇ ਹੋ ਗਏ ਮਹੀਨੇ ਡੇਢ ਦੋ ਮਹੀਨਿਆਂ ਦੇ ਤਾਂ ਸੱਤ ਐਮ ਐਲ। ਜਦੋਂ ਆਂਡੇ ਦੇ ਨੇੜੇ ਹੋ ਜਾਂਦੀ ਹੈ ਮੁਰਗੀ, ਬਣ ਵੱਡੇ ਹੋ ਜਾਂਦੇ ਨੇ, ਉਦੋਂ ਤੁਸੀਂ ਦੇਣਾ ਹੈ ਇਹਨਾਂ ਨੂੰ ਦਸ ਐਮ ਐਲ। ਅੱਗੇ ਆ ਗਿਆ ਲੀਵਰ ਟੋਨਿਕ, ਜਿਹਨੂੰ ਆਪਾਂ ਬਰੋਟੋਨ ਵੀ ਕਹਿ ਦਿੰਦੇ ਹਾਂ, ਲਿਵ ਫਿਫਟੀ ਟੂ ਵੀ ਪਾ ਸਕਦੇ ਹਾਂ ਜੀ। ਇਹ ਤੁਸੀਂ ਪਾਉਣੀ ਹੈ ਦਸ ਐਮ ਐਲ ਛੋਟਿਆਂ ਨੂੰ, ਆਂਡੇ ਦੇ ਨੇੜੇ ਜਾ ਕੇ ਤੁਸੀਂ ਵੀਹ ਐਮ ਐਲ ਕਰ ਦਿਓ। ਇਹ ਤਿੰਨੋਂ ਇਕੱਠੀਆਂ ਹੀ ਪੈਣੀਆਂ ਨੇ ਜੀ, ਪਾਣੀ 'ਚ ਮਿਕਸ ਕਰਕੇ ਇੱਕੋ ਪਾਣੀ ਦੇ ਵਿੱਚ। ਸੌ ਚੂਚੇ ਦੀ ਡੋਜ਼ ਦੱਸੀ ਹੈ ਇਹ ਮੈਂ ਤੁਹਾਨੂੰ, ਕਿਉਂਕਿ ਮੈਨੂੰ ਇਹ ਹੈ ਵੀ ਤੁਹਾਨੂੰ ਵੀਡੀਓ ਦੇਖ ਕੇ ਜਾਣਕਾਰੀ ਮਿਲ ਜੇ। ਦੁਬਾਰਾ ਮੈਂ ਫੇਰ ਦੱਸ ਦਿੰਦਾ, ਸਭ ਤੋਂ ਪਹਿਲਾਂ ਗੁੜ ਵਾਲਾ ਪਾਣੀ, ਸੌ ਚੂਚੇ ਨੂੰ ਸੌ ਗ੍ਰਾਮ ਗੁੜ ਦੇਣਾ ਹੈ। ਜੇ ਇੱਕ ਦਿਨ ਦਾ ਲਿਜਾਂਦੇ ਹੋ ਤਾਂ ਨਾਲ ਪੰਜ ਗ੍ਰਾਮ ਮਿੱਠਾ ਸੋਡਾ ਪਾਉਣਾ ਜੀ, ਜਦੋਂ ਚੂਚਾ ਤੁਸੀਂ ਘਰ ਲੈ ਕੇ ਜਾਣਾ ਮੇਰੇ ਕੋਲੋਂ, ਠੀਕ ਹੈ ਜੀ। ਰਸਤੇ ਦੇ ਵਿੱਚ ਜ਼ਿਆਦਾ ਰੁਕਣਾ ਨਹੀਂ, ਇਹ ਵੀ ਧਿਆਨ ਦੇਣ ਯੋਗ ਗੱਲਾਂ ਨੇ, ਰਸਤੇ ਦੇ ਵਿੱਚ ਜ਼ਿਆਦਾ ਨਹੀਂ ਰੁਕਣਾ ਤੁਸੀਂ, ਠੀਕ ਹੈ ਜੀ। ਰਸਤੇ ਦੇ ਵਿੱਚ ਜ਼ਿਆਦਾ ਰੁਕਣਾ ਨਹੀਂ ਆਪਾਂ ਬਾਈ ਜੀ। ਕਾਰਨ ਕੀ ਹੈ, ਜਦੋਂ ਆਪਾਂ ਚੂਚਾ ਡੱਬੇ ਦੇ ਵਿੱਚ ਪਾਇਆ ਹੁੰਦਾ, ਆਪਾਂ ਰਸਤੇ 'ਚ ਜ਼ਿਆਦਾ ਟਾਈਮ ਰੁਕਦੇ ਹਾਂ ਤਾਂ ਉਹਦਾ ਨੁਕਸਾਨ ਆਪਣਾ ਹੀ ਹੁੰਦਾ ਜੀ। ਆਪਣਾ ਨੁਕਸਾਨ ਇਹ ਹੁੰਦਾ ਵੀ ਚੂਚੇ ਨੂੰ ਜਦੋਂ ਗਰਮੀ ਗਰਮੈਸ਼ ਗਰਮੀ ਜ਼ਿਆਦਾ ਵੈਸੇ ਹੀ ਹੁਣ, ਤਾਂ ਉਹਦੇ 'ਚ ਨੁਕਸਾਨ ਵੱਡੇ ਹੋ ਜਾਂਦੇ ਨੇ, ਚੂਚਾ ਦਬ ਕੇ ਇੱਕ ਦੂਜੇ ਦੇ ਥੱਲੇ ਆ ਕੇ ਵੀ ਮਰ ਸਕਦਾ, ਠੀਕ ਹੈ ਨਾ। ਅਤੇ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿੰਨਾ ਜਲਦੀ ਪਹੁੰਚਾ ਸਕਦੇ ਹੋ ਕਿ ਚੂਚੇ ਨੂੰ ਘਰ ਪਹੁੰਚਾਉਣਾ ਆਪਾਂ, ਰਸਤੇ 'ਚ ਕਿਤੇ ਵੀ ਨਹੀਂ ਰੁਕਣਾ। ਉਸ ਤੋਂ ਬਾਅਦ ਹੋਰ ਸਾਵਧਾਨੀਆਂ ਕੀ ਨੇ, ਇਹਨਾਂ ਨੂੰ ਜ਼ਿਆਦਾ ਠੰਡੀ ਹਵਾ ਨਹੀਂ ਲੱਗਣ ਦੇਣੀ ਆਪਾਂ ਪਹੁੰਚ ਕੇ ਫਾਰਮ 'ਤੇ, ਜਿਹੜੇ ਇਹਦੇ ਕਵਰ ਕਰਕੇ ਰੱਖਣਾ, ਪਰ ਲੋੜ ਅਨੁਸਾਰ ਆਪਾਂ ਇਹਦੀਆਂ ਪੱਲੀਆਂ ਚੱਕ ਸਕਦੇ ਹਾਂ। ਉਸ ਤੋਂ ਬਾਅਦ ਜੇ ਕੋਈ ਤੇਜ਼ ਮੀਂਹ ਹਨੇਰੀ ਆਉਂਦਾ ਤਾਂ ਉਦੋਂ ਆਪਾਂ ਡਾਊਨ ਕਰਨੇ ਨੇ ਨੇ ਜੀ ਇਹਦੇ ਪਰਦੇ। ਅਤੇ ਗਰਮੀ ਤੋਂ ਬਚਾਉਣ ਲਈ ਇਹਨਾਂ ਨੂੰ ਕੂਲਰ ਵਗੈਰਾ ਲਾ ਕੇ ਰੱਖੋ, ਆਪਣਾ ਲਾਇਆ ਹੋਇਆ ਜੀ, ਠੀਕ ਹੈ ਨਾ। ਅਤੇ ਰਾਤ ਨੂੰ ਕੂਲਰ ਪੱਖੇ ਬੰਦ ਰੱਖਣੇ ਨੇ, ਇਹ ਧਿਆਨ ਦੇ ਦੇਣੇ ਜੀ। ਆਹ ਕੂਲਰ ਚੱਲਦਾ ਆਪਣਾ, ਰਾਤ ਨੂੰ ਕੂਲਰ ਅਤੇ ਪੱਖੇ ਬੰਦ ਰੱਖੋ। ਜਦੋਂ ਰਾਤ ਨੂੰ ਲਾਉਣ ਵਾਲਾ ਮੌਸਮ ਆਊ ਤੁਹਾਨੂੰ ਦੱਸਾਂਗੇ ਅਸੀਂ ਉਦੋਂ, ਠੀਕ ਹੈ ਬਾਈ ਜੀ। ਅਤੇ ਬਾਕੀ ਜਿਹੜੇ ਮੇਰੀਆਂ ਭੈਣਾਂ, ਵੀਰ, ਬਜ਼ੁਰਗ, ਮਾਤਾ ਮੇਰੇ ਕੋਲੋਂ ਆ ਕੇ ਚਿਕਸ ਵੀ ਲੈ ਕੇ ਗਏ ਨੇ ਜਾਂ ਲੈਣ ਜਾਂ ਆਉਣਾ, ਬੁਕਿੰਗਾਂ ਹੋਈਆਂ ਨੇ ਜਾਂ ਟ੍ਰੇਨਿੰਗ ਲਈ ਹੈ, ਬਹੁਤ ਧੰਨਵਾਦ ਕਰਦਾ ਮੈਂ ਸਾਰਿਆਂ ਦਾ। ਬਾਕੀ ਮੈਂ ਕਹਿਣਾ ਵੀ ਸਾਡੇ ਪੰਜਾਬੀ ਨੌਜਵਾਨ ਅੱਗੇ ਆਉਣ, ਮੈਂ ਉਹਨਾਂ ਨੂੰ ਸਾਰੀ ਜਾਣਕਾਰੀ ਦੇਵਾਂਗਾ ਅਤੇ ਉਹਨਾਂ ਦਾ ਸਹਿਯੋਗ ਕਰਾਂਗੇ ਆਪਾਂ।
ਠੀਕ ਹੈ ਜੀ। ਸਾਡੇ ਕੋਲੇ ਆਂਡੇ ਵਾਲੀ ਬਰੀਡ ਜ਼ਿਆਦਾ ਹੁੰਦੀ ਹੈ, ਮੀਟ ਵਾਲੀ ਜਿਵੇਂ ਸੌ ਚੋਂ ਇੱਕ ਦੋ ਬੁਕਿੰਗਾਂ ਮੀਟ ਵਾਲੀ ਬਰੀਡ ਦੀਆਂ ਹੁੰਦੀਆਂ ਨੇ, ਵੈਸੇ ਤਾਂ ਹੁੰਦੀ ਹੋਈ ਨਹੀਂ ਜ਼ਿਆਦਾਤਰ। ਮੈਂ ਉਹਨਾਂ ਨੂੰ ਵੀ ਕਹਿਣਾ ਵੀ ਤੁਸੀਂ ਆਂਡੇ ਤੇ ਕੰਮ ਕਰੋ ਜੀ, ਠੀਕ ਹੈ, ਜ਼ਿਆਦਾ ਬੈਸਟ ਹੈ। ਅਤੇ ਇਸ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆਂਡੇ 'ਤੇ ਜਦੋਂ ਆਪਾਂ ਕੰਮ ਕਰਦੇ ਹਾਂ, ਇਹਦੇ 'ਚ ਹੋਰ ਵੀ ਪ੍ਰੋਡਕਟ ਬਹੁਤ ਨੇ, ਆਪਾਂ ਟ੍ਰੇਨਿੰਗ ਦੇ ਵਿੱਚ ਸਾਰਾ ਦੱਸ ਦਿੰਦੇ ਹੁੰਦੇ ਹਾਂ। ਉਹ ਫ੍ਰੀ ਜਾਣਕਾਰੀ ਆਪਣੇ ਵੱਲੋਂ ਟ੍ਰੇਨਿੰਗ ਕਹਿ ਲਓ ਹੁੰਦੀ ਹੈ, ਜੋ ਤੁਹਾਨੂੰ ਕਦੇ ਨਹੀਂ ਮਿਲੂਗੀ। ਜਦੋਂ ਤੁਸੀਂ ਮੇਰੇ ਕੋਲੇ ਆਉਂਗੇ ਤੁਹਾਨੂੰ ਸਾਰਾ ਸਮਝਾਇਆ ਜਾਊਗਾ। ਬਾਕੀ ਇਹਦੇ 'ਚ ਇੱਕ ਗੱਲ ਹੋਰ ਦੱਸਦਾ ਤੁਹਾਨੂੰ ਕਿ ਕੰਮ ਹੈ ਜਿਹੜਾ ਬਹੁਤ ਵਧੀਆ, ਕੰਮ ਨਹੀਂ ਮਾੜਾ, ਕੰਮ ਕੋਈ ਵੀ ਨਹੀਂ ਮਾੜਾ ਹੁੰਦਾ, ਠੀਕ ਹੈ। ਭਾਵੇਂ ਕੁਛ ਬੰਦੇ ਕਹਿ ਦਿੰਦੇ ਨੇ ਜੀ ਇਹ ਇਹ ਹੋ ਜੂ ਜੀ ਵੱਢਣ ਵਾਲਿਆਂ ਨੂੰ ਦੇ ਉਹ ਹੈ ਵਾਹ, ਮੈਨੂੰ ਪਤਾ ਹੀ ਹੈ ਜੋ ਵੀ ਕੋਈ ਕਹਿੰਦਾ ਹੈ, ਚਲੋ ਆਪਾਂ ਨੂੰ ਨਹੀਂ, ਉਹਨਾਂ ਦਾ ਮਨ ਖੁਸ਼ ਹੋ ਜਾਂਦਾ ਸਾਨੂੰ ਕਹਿ ਕੇ, ਠੀਕ ਹੈ ਜੀ। ਕੋਈ ਗੱਲ ਨਹੀਂ, ਸਾਡੇ ਲਈ ਸਤਿਕਾਰਯੋਗ ਨੇ, ਜੋ ਇਹ ਕੋਈ ਸਾਨੂੰ ਕਹਿ ਵੀ ਦਿੰਦਾ, ਪਰ ਵਧੀਆ ਗੱਲ ਨਹੀਂ ਹੁੰਦੀ, ਆਪਣੇ ਹੀ ਕਹੀ ਜਾਣ ਹੈ ਨਾ, ਅਤੇ ਉਹ ਠੀਕ ਨਹੀਂ ਹੁੰਦਾ, ਕਿਉਂਕਿ ਆਪਾਂ ਸਭ ਦਾ ਸਤਿਕਾਰ ਕਰਦੇ ਹਾਂ, ਪਰ ਫਿਰ ਸੌ ਕਈ ਵਾਰੀ ਹਾਲਾਤ ਬਦਲ ਜਾਂਦੇ ਨੇ, ਗੱਲ ਹੋਰ ਪਾਸੇ ਚਲੀ ਜਾਂਦੀ, ਉਹ ਵਧੀਆ ਨਹੀਂ। ਤਾਂ ਕਰਕੇ ਅਸੀਂ ਕਹਿੰਦੇ ਹਾਂ ਬਈ ਜਿਹੜਾ ਸਾਡਾ ਕੰਮ ਹੈ ਸਾਨੂੰ ਪਤਾ ਹੈ, ਤੁਹਾਡੇ ਕੰਮਾਂ ਦਾ ਤੁਹਾਨੂੰ ਪਤਾ ਹੈ, ਠੀਕ ਹੈ। ਕਦੇ ਵੀ ਅਸੀਂ ਤੁਹਾਨੂੰ ਗਲਤ ਗਾਈਡ ਨਹੀਂ ਕਰਾਂਗੇ। ਆਂਡੇ ਦੇ ਢੇਰ ਲਾਉਣਗੀਆਂ ਮੁਰਗੀਆਂ ਜਿਹੜੀ ਤੁਹਾਨੂੰ ਬਰੀਡ ਦੇਵਾਂਗੇ, ਠੀਕ ਹੈ ਜੀ। ਜੇ ਤੁਸੀਂ ਸਾਡੇ ਮੁਤਾਬਕ ਚੱਲੋਗੇ ਕਾਮਯਾਬੀ ਮਿਲੂਗੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ ਤੁਹਾਨੂੰ। ਬਾਕੀ ਬੁਕਿੰਗ ਤੁਸੀਂ ਕਰਵਾ ਲਓ, ਕੋਈ ਗੱਲ ਨਹੀਂ ਜੀ, ਜਿੰਨੀ ਲੋੜ ਹੈ। ਬਲੈਕ ਐਸਟਰਾਲੋਪ ਕਰਾ ਲਓ ਬੁਕਿੰਗ, ਆਰ ਆਈ ਆਰ ਕਰਾ ਲਓ, ਹੋਰ ਜਿਹੜੀ ਬਰੀਡ ਤੁਹਾਨੂੰ ਚਾਹੀਦੀ ਹੈ ਉਹ ਵੀ ਸਾਡੇ ਕੋਲੋਂ ਮਿਲ ਜੂਗੀ ਜੀ। ਅਤੇ ਬਹੁਤ ਹੀ ਵਧੀਆ ਬਰੀਡ ਹੁੰਦੀ ਹੈ ਆਪਣੇ ਕੋਲੇ, ਦੇਖ ਸਕਦੇ ਹੋ, ਤੰਦਰੁਸਤ ਚੂਚਾ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਬਹੁਤ ਹੀ ਬੈਸਟ ਵਧੀਆ ਚੂਚਾ ਹੈ ਆਪਣੇ ਕੋਲੇ, ਦੇਖੋ ਜੀ। ਅਤੇ ਸ਼ਿਫਟ ਹੋਣਾ ਚੂਚਾ ਅੱਜ ਹੋਰ ਆਪਣੇ ਕੋਲੋਂ ਇੱਕ ਦਿਨ ਤੋਂ ਲੈ ਕੇ ਮਹੀਨੇ ਦੋ ਮਹੀਨੇ ਤੱਕ ਦਾ ਚੂਚਾ ਵੀ ਮਿਲ ਜੂਗਾ। ਸਰਦੀਆਂ 'ਚ ਵੱਡੀ ਮੁਰਗੀ ਸੇਲ ਕਰਦੇ ਹਾਂ, ਬੱਕਰੇ ਦੇ ਮੁਰਗੇ ਦਾ ਅਚਾਰ ਵੀ ਸੇਲ ਕਰਦੇ ਹਾਂ ਆਪਾਂ ਸਰਦੀ ਦੇ ਵਿੱਚ। ਅਤੇ ਹੋਰ ਸਾਰਾ ਫੀਡ ਇਹਨਾਂ ਦੇ ਡਰਿੰਕਰ ਫੀਡਰ ਜੋ ਵੀ ਚਾਹੀਦਾ ਤੁਹਾਨੂੰ ਸਾਰਾ ਸਮਾਨ ਮਿਲੂਗਾ ਜੀ। ਅਤੇ ਬਾਕੀ ਧੰਨਵਾਦ ਕਰਦਾ ਮੈਂ ਤੁਹਾਡਾ, ਦੇਣ ਨਹੀਂ ਦੇ ਸਕਦਾ, ਤੁਸੀਂ ਮੈਨੂੰ ਇੰਨੀ ਸਫਲਤਾ 'ਤੇ ਲੈ ਕੇ ਗਏ ਹੋ। ਸ ਤੁਹਾਡੀ ਕਿਰਪ ਸਹਾਇਤਾ ਦੇ ਨਾਲ ਹੀ ਮੈਂ ਇੰਨਾ ਕਾਮਯਾਬ ਕਰਿਆ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਠੀਕ ਹੈ ਜੀ। ਜਦੋਂ ਤੁਸੀਂ ਮੇਰੀਆਂ ਵੀਡੀਓ ਦੇਖ ਕੇ ਫੋਨ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਖੁਸ਼ੀ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਮੈਂ ਦੇਖਿਆ ਬਹੁਤ ਹੀ ਵਧੀਆ ਕਮੈਂਟ ਆਉਂਦੇ ਨੇ। ਜੇ ਕੋਈ ਸਾਡੀ ਇੰਟਰਵਿਊ ਵੀ ਕੀਤੀ ਹੋਈ ਹੈ, ਉਹ ਇੰਟਰਵਿਊ ਸਾਡੀ ਜਿਵੇਂ ਡਿਸਕਵਰ ਬਾਏ ਲੈਨ ਲੈਂਜ ਚੈਨਲ ਹੈ, ਅਡੀਬ ਚੈਨਲ ਹੈ, ਠੀਕ ਹੈ ਜੀ। ਸਿਰਲੇਖ ਤੇ ਆਪਣੀ ਇਹ ਸਿਰਲੇਖ ਤੇ ਆਪਣੀ ਪਈ ਹੋਈ ਹੈ, ਇਲਤੀ ਲਾਣਾ ਧੂਰੀ ਤੇ ਹੈ, ਇਲਤੀ ਲਾਣਾ ਲੌਂਗੋਵਾਲ ਤਰਸੇਮ ਸਿੰਘ, ਇਹ ਸਾਰੀਆਂ ਸਾਡੀਆਂ ਵੀਡੀਓ ਇੰਟਰਵਿਊ ਹੋਈਆਂ ਹੋਈਆਂ ਨੇ ਜੀ। ਤੇ ਇਹਨਾਂ ਤੇ YouTube ਤੇ ਵੀ ਨੇ ਇਹ ਵੀਡੀਓ ਸਾਡੀਆਂ, ਤੇ ਨਾਲ ਦੀ ਨਾਲ Facebook ਤੇ ਵੀ ਨੇ। Facebook ਤੇ ਆਪਣੀ ਲਗਭਗ ਸੱਤ ਸੱਤ ਲੱਖ ਦੇ ਲਗਭਗ ਲੋਕ ਆਪਾਂ ਨੂੰ ਦੇਖ ਚੁੱਕੇ ਨੇ ਜੀ। ਫੇਸਬੁੱਕ ਤੇ ਜਿਹੜੀ ਆਪਣੀ ਇੰਟਰਵਿਊ ਹੈ ਡਿਸਕਵਰ ਬਾਏ ਲੈਂਜ ਚੈਨਲ ਦੀ, ਤੁਸੀਂ ਵੀ ਜ਼ਰੂਰ ਦੇਖਿਓ ਤੇ ਵਧੀਆ ਕਮੈਂਟ ਕਰਿਓ। ਤੇ ਹੋਰ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਨ੍ਹਾਂ ਨੇ ਚੂਚਾ ਬੁੱਕ ਕਰਾਉਣਾ ਉਹ ਕਰਵਾ ਸਕਦੇ ਹੋ ਜੀ।